PGI satellite center ਦੇ ਨਾਲ ਨਾਲ ਮੈਡੀਕਲ ਕਾਲਜ ਅਤੇ ਨਰਸਿੰਗ ਕਾਲਜ ਦੀ ਸਥਾਪਨਾ ਦੇ ਲਈ ਸੰਸਦ ਦੇ ਵਿੱਚ ਆਵਾਜ਼ ਉਠਾਉਣਗੇ। ਸ਼ੇਰ ਸਿੰਘ ਘੁਬਾਇਆ ਜਿਹੜੇ ਨੇ ਫਿਰੋਜ਼ਪੁਰ ਦੇ ਵਿਖੇ ਪੀਜੀਆਈ ਦੇ ਨਿਰਮਾਣ ਕਾਰਜਾਂ ਦਾ ਜਿਹੜਾ ਹੈ ਜਾਇਜ਼ਾ ਲੈਣ ਦੇ ਲਈ ਉੱਥੇ ਪਹੁੰਚੇ ਅਤੇ ਉਹਨਾਂ ਦੇ ਨਾਲ ਹੋਰ ਵੀ ਕਾਂਗਰਸੀ ਵਰਕਰ ਸਨ। ਇਸ ਦੀ ਮਨਜ਼ੂਰੀ 2012 ਦੇ ਵਿੱਚ ਕੇਂਦਰ ਦੀ ਮਨਮੋਹਨ ਸਰਕਾਰ ਦੇ ਵੱਲੋਂ ਦਿੱਤੀ ਗਈ ਸੀ, ਪਰ ਸਿਆਸੀ ਅੜਚਨਾਂ ਦੇ ਕਰਕੇ ਹੁਣ ਤੱਕ ਜਿਹੜੀ ਇਸ ਦੇ ਉਸਾਰੀ ਦਾ ਕੰਮ ਜਿਹੜਾ ਹੈ ਰੁਕਿਆ ਹੋਇਆ ਸੀ, ਪਰ ਕੰਮ ਹੁਣ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਉਮੀਦ ਹੈ ਕਿ ਜਨਵਰੀ ਤੱਕ ਇੱਥੇ ਔਪੀਡੀ ਸ਼ੁਰੂ ਹੋ ਜਾਵੇਗੀ। ਫਿਰੋਜ਼ਪੁਰ ਜੋ ਕਿ ਸਰਹੱਦ ਦੇ ਬਿਲਕੁਲ ਸਥਿਤ ਹੈ ਅਤੇ ਆਪਣੇ ਡਾਕਟਰੀ ਸਹੂਲਤਾਂ ਤੋਂ ਵਾਂਝਾ ਹੈ, ਉਸ ਨੂੰ ਹੁਣ ਇਲਾਜ ਦੇ ਲਈ ਚੰਡੀਗੜ੍ਹ ਨਹੀਂ ਜਾਣਾ ਪਵੇਗਾ ਤੇ ਨਾਲ ਹੀ ਇੱਥੋਂ ਦੇ ਲੋਕਾਂ ਨੂੰ, ਆਸ-ਪਾਸ ਦੇ ਇਲਾਕਿਆਂ ਨੂੰ ਇਲਾਜ ਕਰਾਉਣ ਦੇ ਲਈ ਰਾਹਤ ਮਿਲੇਗੀ।
ਜਿਹੜੀ ਇਹ ਦੇਣ ਹੈ ਸ਼੍ਰੀਮਤੀ ਸੋਨੀਆ ਗਾਂਧੀ, ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। 2012 ਦੇ ਵਿੱਚ ਇੱਕ ਦਿੱਤਾ ਸੀ ਸਾਨੂੰ ਪੀਜੀਆਈ। ਕੋਈ ਸ਼ਰਾਰਤੀ ਆਦਮੀਆਂ ਨੇ ਇਹਦੀ ਉਸਾਰੀ ਦੇ ਵਿੱਚ ਅੜਚਨਾਂ ਪਾਈਆਂ, ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਜਾਮਨੀ ਸਾਹਿਬ ਗੁਰਦੁਆਰਾ ਦੇ ਨਾਲ ਹੀ ਇਹ ਬਣ ਰਿਹਾ ਹੈ, ਜਿੱਥੇ ਇੱਥੇ ਗਰੀਬ ਲੋਕ ਜਿਹੜੇ ਉਹਦਾ ਇਲਾਜ ਕਰਾਉਣ ਆਉਣਗੇ, ਉਹ ਗੁਰਦੁਆਰਾ ਸਾਹਿਬ 'ਚ ਲੰਗਰ ਵੀ ਖਾ ਸਕਣਗੇ, ਨਾਲ ਉਹ ਜਿਹੜੇ ਅਟੈਂਡੈਂਟ ਹੋਣਗੇ ਉਹਨਾਂ ਨੂੰ ਕਮਰਾ ਵੀ ਮਿਲ ਸਕੇਗਾ। ਸਾਡਾ ਇਹਦਾ ਜਿਹੜਾ ਟੀਚਾ ਹੈਗਾ ਕਿ ਅਸੀਂ ਜਨਵਰੀ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ OPD ਇਹਦੀ ਸ਼ੁਰੂ ਹੋ ਜੇ। ਇਹਦੇ ਨਾਲ ਨਾਲ ਹੀ ਅਸੀਂ ਮੈਡੀਕਲ ਕਾਲਜ ਲੈ ਕੇ ਆਵਾਂਗੇ, ਨਰਸਿੰਗ ਸਕੂਲ ਲੈ ਕੇ ਆਵਾਂਗੇ। ਅੱਜ ਜਿਹੜਾ ਪ੍ਰੋਜੈਕਟ ਹੈ 500 ਕਰੋੜ ਰੁਪਏ ਦੇ ਨਾਲ ਸ਼ੁਰੂ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਇੰਨੀ ਵੱਡੀ ਇਨਵੈਸਟਮੈਂਟ ਪਹਿਲੀ ਵਾਰ ਆਈ ਹੈ। ਇਹਨੇ 5000 ਕਰੋੜ ਦੇ ਉੱਪਰ ਜਾ ਕੇ ਖਤਮ ਹੋਣਾ। 500 ਬੈੱਡ ਤੱਕ ਅਸੀਂ ਇਹਨੂੰ ਲੈ ਕੇ ਜਾਣਾ, ਕਿਉਂਕਿ ਸਾਡੀ ਸੋਚ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਇਲਾਜ ਕੋਈ ਐਡਾ ਚੰਗਾ ਨਹੀਂ। ਭਾਈ ਕਨ੍ਹਈਆ ਜੀ ਵੀ ਆਪਦੇ ਵਿਰੋਧੀਆਂ ਨੂੰ ਪਾਣੀ ਪਿਆਉਂਦੇ ਸੀ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਹਮੇਸ਼ਾ ਲੋਕਾਂ ਦਾ ਭਲਾ ਕਰਦਾ ਰਿਹਾ। ਸਾਡਾ ਕੰਮ ਪਾਕਿਸਤਾਨ ਵਰਗਾ ਨਹੀਂ ਕਿ ਡਰੱਗਸ ਭੇਜਣਾ। ਅਸੀਂ ਲੋਕਾਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਜਿੱਤਦੇ ਹੈਗੇ ਹਾਂ। ਅਗਰ ਉਹਨਾਂ ਨੂੰ ਵੀ ਮੈਡੀਕਲ ਫੈਸਿਲਿਟੀਜ਼ ਦੀ ਲੋੜ ਪਵੇ, ਉਹ ਅੰਮ੍ਰਿਤਸਰ ਏਅਰਪੋਰਟ ਤੋਂ ਆ ਕੇ, ਇੱਥੋਂ ਆ ਕੇ ਆਪਦਾ ਇਲਾਜ ਕਰਾ ਕੇ ਜਾਣ। ਇਸ ਕਰਕੇ ਜਿਹੜੇ ਇੱਥੋਂ ਦੇ ਲੋਕ ਨੇ ਬੜੇ ਖੁਸ਼ ਨੇ। ਜਿਹੜੀਆਂ ਇੱਥੋਂ ਦੀਆਂ ਜ਼ਮੀਨਾਂ ਹੈ, ਉਹਨਾਂ ਦਾ ਮੁੱਲ 30 30, 35 35 ਲੱਖ ਰੁਪਇਆ ਹੁੰਦਾ ਸੀ। ਅੱਜ ਉਹਨਾਂ ਦਾ ਮੁੱਲ ਜਿਹੜਾ 4 4, 5 5 ਕਰੋੜ ਰੁਪਇਆ ਹੋ ਗਿਆ। ਹੁਣ 40 ਸਾਲਾਂ ਦੇ ਬਾਅਦ ਇਹ ਸੀਟ ਜਿਹੜੀ ਹੈ ਕਾਂਗਰਸ ਪਾਰਟੀ ਨੇ ਜਿੱਤੀ ਹੈ। ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਉਹਦੇ ਐਮਪੀ ਨੇ। ਮੈਂ ਸਮਝਦਾ ਕਿ ਸਾਨੂੰ ਕਿਸੇ ਚੀਜ਼ ਦੀ ਕੋਈ ਅੜਚਨ ਨਹੀਂ ਆਊਗੀ।
ਇਹ ਬਹੁਤ ਜਲਦੀ ਤਿਆਰ ਹੋਏਗਾ, ਕਿਉਂਕਿ ਹੁਣ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਇਹ ਤੇ ਬਹੁਤ ਹੀ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਲਗਭਗ ਇੱਕ ਮਹੀਨੇ ਜਿਹਨਾਂ ਦਾ ਤੀਸਰਾ ਦੌਰਾ ਹੈ ਔਰ ਵਰਕਰਾਂ ਨਾਲ ਗੱਲਬਾਤ ਕਰ ਰਹੇ ਨੇ, ਮੈਨੇਜਮੈਂਟ ਨਾਲ ਗੱਲਬਾਤ ਕਰ ਰਹੇ ਨੇ ਔਰ ਇਹਨੂੰ ਜਲਦੀ 100 ਬੈੱਡ ਨੂੰ ਔਪੀਡੀ ਬੇਸ ਤੇ ਮੁਕੰਮਲ ਕੀਤਾ ਜਾਵੇ, ਜਿਹਦਾ ਅਸੀਂ ਸੋਚ ਰਹੇ ਹਾਂ ਵੀ ਇਹ ਜਨਵਰੀ ਦੇ ਲਾਗੇ ਛਾਗੇ ਅਸੀਂ ਪਲਾਨ ਕਰ ਰਹੇ ਹਾਂ ਵੀ ਇਹਨੂੰ ਔਪੀਡੀ ਨੂੰ ਸਟਾਰਟ ਕਰਵਾਇਆ ਜਾਵੇ ਔਰ ਬਹੁਤ ਜਲਦੀ ਇਹਨੂੰ ਐਕਸਪੈਂਡ ਕੀਤਾ ਜਾਵੇ, ਕਿਉਂਕਿ ਬਾਰਡਰ ਬੈਲਟ ਦੀ ਬਹੁਤ ਵੱਡੀ ਇੱਕ ਨੀਡ ਸੀਗੀ। ਇੱਥੋਂ ਦੇ ਜਿਹੜੇ ਸਾਡੇ ਪਰਿਵਾਰ ਨੇ, ਉਹ ਅਫੋਰਡਿੰਗ ਕਲਾਸ ਨਹੀਂ ਹੈ, ਇੰਨਾ ਖਰਚਾ ਨਹੀਂ ਕਰ ਸਕਦੇ। ਉਹ ਚੰਗੇ ਹਸਪਤਾਲਾਂ ਦੇ ਵਿੱਚ ਆਪਦਾ ਬੜਾ।